ਆਪਸੀ ਸਾਂਝ TV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਦੱਸ ਦਈਏ ਕਿ ਇਸ ਵੇਲੇ ਅਸੀਂ ਖੜੇ ਹਾਂ ਨਰਵਾਲ ਜੰਮੂ ਦੇ ਛੰਨੀ ਰਾਮਾ ਇਲਾਕੇ ਦੇ ਵਿੱਚ। ਛੰਨੀ ਰਾਮਾ ਇਲਾਕਾ ਇਹ ਉਹ ਇਲਾਕਾ ਹੈ ਜਿੱਥੇ ਕਿ ਖਾਸ ਕਰਕੇ ਟਰਾਂਸਪੋਰਟ ਯਾਰਡ ਜਾਂ ਨੈਸ਼ਨਲ ਹਾਈਵੇ ਵੀ ਬਿਲਕੁਲ ਇਹਦੇ ਨੇੜੇ ਹੀ ਪੈਂਦਾ ਹੈ। ਇੱਥੇ ਖੜੇ ਹੋਣ ਦਾ ਸਾਡਾ ਮੇਨ ਮਕਸਦ ਇਹ ਸੀ ਕਿ ਅਸੀਂ ਦੇਖਿਆ ਕਿ ਇੱਥੇ ਇੱਕ ਸਾਈਕਲ ਸਟੈਂਡ, ਜੋ ਜੰਮੂ ਸਮਾਰਟ ਸਿਟੀ ਦਾ ਪ੍ਰੋਜੈਕਟ ਹੈ, ਜੰਮੂ ਸਮਾਰਟ ਸਿਟੀ, ਫਿਰ ਤੋਂ ਇੱਕ ਵਾਰ ਬੋਲਦੇ ਹਾਂ, ਜੰਮੂ ਸਮਾਰਟ ਸਿਟੀ ਕਿੰਨੀ ਕੁ ਸਮਾਰਟ ਹੋਈ ਇਸ ਵੇਲੇ ਤੱਕ? ਆਓ ਤੁਹਾਨੂੰ ਦਿਖਾਈਏ। ਇੱਥੇ ਜਿਹੜਾ ਇੱਕ ਸਾਈਕਲ ਸਟੈਂਡ ਲੱਗਿਆ ਹੋਇਆ, ਮੈਨੂੰ ਤਾਂ ਇਹ ਸੀ ਕਿ ਇੱਥੇ ਮੈਂ ਆਵਾਂਗਾ, ਇੱਕ ਸਾਈਕਲ ਲਵਾਂਗੇ, ਆਪਣੀ ਪੇਮੈਂਟ ਕਰਾਂਗੇ। ਯਾਨਾ ਇੱਕ ਬਾਈਸਾਈਕਲ ਐਪ ਹੈ ਇਹਨਾਂ ਦਾ, ਉਸ ਐਪ ਦੇ ਥਰੂ ਇਹਦੀ ਪੇਮੈਂਟ ਕਰਕੇ ਇਹਦੇ ਉੱਪਰ ਇੱਕ QR code ਹੁੰਦਾ ਹੈ। ਸਾਈਕਲ ਦੇਖ ਲਓ, ਪਹਿਲੇ ਮੈਂ ਤੁਹਾਨੂੰ ਦਿਖਾ ਦਾਂ। ਇਹ ਦੇਖੋ ਸਾਈਕਲ, ਇਸ ਜਗ੍ਹਾ ਤੇ ਇੱਕ QR code ਹੁੰਦਾ ਹੈ, ਇਹਦਾ QR code ਹੀ ਨਹੀਂ ਹੈ। ਇਸ ਤੋਂ ਬਾਅਦ ਤੁਹਾਨੂੰ ਦੂਸਰੀ ਇੱਕ ਹੋਰ ਸਾਈਕਲ ਦੱਸ ਦਈਏ, ਇਸ ਸਾਈਕਲ ਦਾ ਵੀ QR code ਬਿਲਕੁਲ ਨਹੀਂ ਹੈ। ਹਾਂ, ਬਾਕੀ ਚਾਰ ਸਾਈਕਲਾਂ ਦੇ QR code ਜ਼ਰੂਰ ਹਨ, ਪਰ ਕੁਝ ਸਹੀ ਤਰ੍ਹਾਂ ਸਕੈਨ ਨਹੀਂ ਹੋ ਰਹੇ। ਔਰ ਸਭ ਤੋਂ ਵੱਡੀ ਗੱਲ ਕਿ ਇਸ ਸਟੈਂਡ ਦੇ ਵਿੱਚ ਜਿਹੜਾ ਅਸੀਂ ਡਿਟੇਲ ਦੇਖੀ ਹੈ, 10 ਸਾਈਕਲਾਂ ਹੋਣੀਆਂ ਚਾਹੀਦੀਆਂ ਸਨ, ਪਰ ਇਹਦੇ ਵਿੱਚ ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ ਸਾਈਕਲਾਂ ਹਨ ਔਰ ਬਾਕੀ ਸਾਰੇ ਸਟੈਂਡ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਖਾਲੀ ਹਨ। ਔਰ ਐਸਾ ਨਹੀਂ ਹੈ ਕਿ ਇਹਨਾਂ ਸਾਈਕਲਾਂ ਨੂੰ ਕੋਈ ਚਲਾਉਣ ਵਾਸਤੇ, ਰਾਈਡ ਵਾਸਤੇ ਲੈ ਗਿਆ ਹੋਣਾ। ਇਹ ਸਟੈਂਡ ਸ਼ਾਇਦ ਧੂਲ ਦੇ ਨਾਲ ਭਰੇ ਹੋਏ ਨੇ। ਇੱਥੇ ਸਾਈਕਲ ਸ਼ਾਇਦ ਪਤਾ ਨਹੀਂ ਕਿਤਨੇ ਦਿਨਾਂ ਤੋਂ ਗਾਇਬ ਹੈ। ਬਹੁਤ ਵੱਡੀ ਗੱਲ ਹੈ। ਇਸ ਤੋਂ ਵੀ ਉੱਪਰ ਅਸੀਂ ਚਲੀਏ, ਸਮਾਰਟ ਸਿਟੀ ਇਹ ਪ੍ਰੋਜੈਕਟ ਜੋ ਬਾਈਸਾਈਕਲ ਪ੍ਰੋਜੈਕਟ ਚਲਾਇਆ ਗਿਆ ਹੈ ਛੰਨੀ ਰਾਮਾ ਵਿੱਚ, ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਬੋਰਡ ਹੋਣਾ ਚਾਹੀਦਾ ਸੀ ਜਿਸ ਦੇ ਉੱਪਰ ਪੂਰੀ ਡਿਟੇਲ ਲਿਖੀ ਦੀ ਹੋਵੇ, ਪਰ ਮਾਫ ਕਰਿਓ, ਇਹ ਬੋਰਡ ਖਾਲੀ ਪਿਆ ਹੋਇਆ ਹੈ ਔਰ ਇਸ ਬੋਰਡ ਦੇ ਉੱਪਰ ਕੁਝ ਨਹੀਂ ਲਿਖਿਆ ਹੋਇਆ। ਹਾਂ, ਇਸ ਦੇ ਉੱਪਰ ਪ੍ਰਾਈਵੇਟ ਹੋਰਡਿੰਗਸ ਜ਼ਰੂਰ ਲੱਗੀਆਂ ਹੋਈਆਂ ਨੇ, ਅਸੀਂ ਦਿਖਾ ਨਹੀਂ ਸਕਦੇ, ਪਰ ਇਹ ਬੋਰਡ ਜਿਹਦੇ ਉੱਪਰ ਇਸ ਪੂਰੇ ਪ੍ਰੋਜੈਕਟ ਦੇ ਬਾਰੇ ਵਿੱਚ ਪੂਰੀ ਡਿਟੇਲ ਲਿਖੀ ਦੀ ਹੋਣੀ ਚਾਹੀਦੀ ਸੀ, ਬਟ ਇੱਥੇ ਕੋਈ ਡਿਟੇਲ ਨਹੀਂ ਹੈ। ਔਰ ਇਹ ਬਾਈਸਾਈਕਲ ਪ੍ਰੋਜੈਕਟ ਜਿਸ ਜਗ੍ਹਾ ਤੇ ਮੈਂ ਖੜਾ ਹਾਂ, ਜਿਹੜਾ ਇਹ ਸਟੈਂਡ ਹੈ ਤੁਸੀਂ ਦੇਖ ਰਹੇ ਹੋ, ਇਹ ਟੋਟਲੀ ਫੇਲ ਪ੍ਰੋਜੈਕਟ ਗਿਣਿਆ ਜਾ ਸਕਦਾ ਹੈ। ਫੇਲ ਕਿਉਂ ਗਿਣਿਆ ਜਾ ਸਕਦਾ ਹੈ? ਨਾ ਤੁਸੀਂ ਇੱਥੋਂ ਸਾਈਕਲ ਚੱਕ ਸਕਦੇ ਹੋ, ਨਾ ਇੱਥੋਂ ਤੁਸੀਂ ਸਾਈਕਲ ਲੈ ਸਕਦੇ ਹੋ। ਇਹ ਸਾਈਕਲਾਂ ਖੁੱਲੀਆਂ ਪਈਆਂ, ਇਹ ਦੇਖੋ ਇਹ। ਲੇਕਿਨ ਪਰੇਸ਼ਾਨੀ ਇਹ ਹੈ ਕਿ ਇਹ QR code ਹੀ ਨਹੀਂ ਸਕੈਨ ਕਰ ਰਹੇ, ਕਿਉਂਕਿ ਇਹਨਾਂ ਦੇ QR code ਹੈ ਹੀ ਨਹੀਂ। ਸਮਾਰਟ ਸਿਟੀ ਦਾ ਬਾਈਸਾਈਕਲ ਪ੍ਰੋਜੈਕਟ ਹੈ ਸ਼ਾਇਦ ਜੰਮੂ ਵਾਸਤੇ ਕਿਹਾ ਗਿਆ ਸੀ, ਜਿਹਦੇ ਵਿੱਚ 60 ਪ੍ਰੋਜੈਕਟ ਜਿਹੜੇ ਸਨ, ਇਹ ਸਟੈਂਡ ਜਿਹੜੇ ਸਨ, ਲਾਂਚ ਕੀਤੇ ਗਏ ਸਨ ਔਰ ਸ਼ਾਇਦ 60 ਹੋਰ ਆਣੇ ਸੀ। ਔਰ ਸਭ ਤੋਂ ਵੱਡੀ ਗੱਲ, ਬਹੁਤ ਹੀ ਵੱਡੇ ਵੱਡੇ ਜਿਹੜੇ ਮੀਡੀਆ ਚੈਨਲ ਹਨ ਅਤੇ ਬਹੁਤ ਹੀ ਅੱਛੀਆਂ ਅਖਬਾਰਾਂ ਨੇ ਪਹਿਲੇ 4 ਮਹੀਨੇ ਦਾ ਜਿਹੜਾ ਡਾਟਾ ਦਿੱਤਾ ਸੀ, 13,000 ਰਾਈਡਰਸ ਨੇ, 13,000 ਰਾਈਡਰਸ ਨੇ ਪਹਿਲੇ 4 ਮਹੀਨੇ ਦੇ ਵਿੱਚ 1.55 ਲੱਖ, 1,55,000 ਦੀ ਰਾਈਡ ਕੀਤੀ ਸੀ। ਪਰ ਉਸ 4 ਮਹੀਨੇ ਤੋਂ ਬਾਅਦ ਤੋਂ ਲੈ ਕਰਕੇ ਇਸ ਵੇਲੇ ਤੱਕ ਇਸ ਦਾ ਕੋਈ ਡਾਟਾ ਅੱਜ ਤੱਕ ਸਾਹਮਣੇ ਨਹੀਂ ਆਇਆ। ਤੋ ਸਰਕਾਰ ਨੂੰ, ਕਮਿਸ਼ਨਰ ਸਾਹਿਬ ਨੂੰ, ਸਮਾਰਟ ਸਿਟੀ ਦੇ ਕਮਿਸ਼ਨਰ ਯਾਦਵ ਸਾਹਿਬ ਨੂੰ ਇਹ ਇੱਕ ਰਿਕੁਐਸਟ ਹੈ ਕਿ ਕਮ ਸੇ ਕਮ ਬਣਾ ਕੇ ਨਾ ਛੱਡੋ, ਬਣਾ ਕੇ ਇਹਨਾਂ ਦੀ ਮੇਨਟੇਨੈਂਸ ਵੀ ਕਰੋ, ਜਾਂ ਫਿਰ ਜੋ ਬੰਦੇ ਵੀ ਇਸ ਦੇ ਜ਼ਿੰਮੇਵਾਰ ਹਨ ਇਸ ਦੀ ਮੇਨਟੇਨੈਂਸ ਦੇ। ਅਜੇ ਤੱਕ ਤਾਂ ਇਹ ਨਹੀਂ ਪਤਾ ਕਿ ਛੇ ਸਾਈਕਲਾਂ ਇੱਥੇ ਹਨ ਤੇ ਚਾਰ ਕਿੱਥੇ ਗਈਆਂ। ਉਹ ਚਾਰ ਸਾਈਕਲਾਂ ਕਿਧਰੇ ਮੇਨਟੇਨੈਂਸ ਵਾਸਤੇ ਤਾਂ ਨਹੀਂ ਲੈ ਕੇ ਗਏ? ਅਗਰ ਲੈ ਕੇ ਗਏ ਹਨ ਤੇ ਇਹ ਤੁਸੀਂ ਸਟੈਂਡ ਦੀ ਹਾਲਾਤ ਦੇਖ ਸਕਦੇ ਹੋ, ਕਿੰਨਾ ਟੁੱਟਿਆ ਫੁੱਟਿਆ ਸਟੈਂਡ ਹੈ ਔਰ ਪਿੱਛੇ ਗੰਦਗੀ ਫੈਲੀ ਹੋਈ ਹੈ। ਇਹ ਹੈ ਸਾਡੀ ਜੰਮੂ ਸਮਾਰਟ ਸਿਟੀ। ਤੋ ਦੇਖਦੇ ਰਹੋ ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ। ਮੈਂ ਤੁਹਾਨੂੰ ਇੱਕ ਵਾਰ ਹੋਰ ਦੱਸਦਾ ਕਿ ਸਿਰਫ ਇਹੀ ਸਟੈਂਡ ਨਹੀਂ, ਇਸ ਤਰ੍ਹਾਂ ਦੇ ਕਈ ਸਟੈਂਡ ਹਨ ਜਿਹੜੇ ਜੰਮੂ ਦੇ ਵਿੱਚ ਇਸੇ ਹਾਲਤ ਵਿੱਚ ਪਏ ਹੋਏ ਨੇ। ਤੋ ਉਮੀਦ ਕਰਦੇ ਹਾਂ ਕਿ ਸਾਡੀ ਇਸ ਖਬਰ ਨੂੰ ਜੇਕਰ ਕਮਿਸ਼ਨਰ ਸਮਾਰਟ ਸਿਟੀ ਸੁਣ ਰਹੇ ਹੋਣ, ਦੇਖ ਰਹੇ ਹੋਣ, ਤਾਂ ਇਹਦੇ ਉੱਪਰ ਜ਼ਰੂਰ ਗੌਰ ਕਰਨ, ਕਿਉਂਕਿ ਈਕੋ ਫ੍ਰੈਂਡਲੀ ਪ੍ਰੋਜੈਕਟ ਬਹੁਤ ਵਧੀਆ ਪ੍ਰੋਜੈਕਟ ਸੀ, ਮਗਰ ਜਿਸ ਹਾਲਾਤ ਦੇ ਵਿੱਚ ਇਹ ਪ੍ਰੋਜੈਕਟ ਪਿਆ ਹੋਇਆ ਹੈ, ਇਹ ਟੋਟਲੀ ਫੇਲ ਗਿਣਿਆ ਜਾ ਸਕਦਾ ਹੈ। ਤੋ ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।